ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋਗੇ? ਵਧੀਆ, ਠੀਕ ਠਾਕ? ਮੈਨੂੰ ਪੂਰੀ ਉਮੀਦ ਹੈ ਸਾਰੇ ਵਧੀਆ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਵੱਧ ਤੋਂ ਵੱਧ ਕਰ ਲਓ ਜੀ ਸਬਸਕ੍ਰਾਈਬ, ਤੇ ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਜੀ ਸਬਸਕ੍ਰਾਈਬ। ਸਬਸਕ੍ਰਾਈਬ ਬਹੁਤ ਘੱਟ ਹੁੰਦਾ ਜੀ। ਜੇ ਵੀਡੀਓ ਵਧੀਆ ਲੱਗਦੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਇੱਥੇ ਸਵੇਰ ਦਾ ਟਾਈਮ ਹੈ ਜੀ, ਸਵੇਰੇ ਆਪਾਂ ਮੱਝਾਂ ਨੂੰ ਨਵਾਉਣ ਲੱਗ ਰਹੇ ਹਾਂਗੇ, ਪਾਣੀ ਪਿਲਾ ਰਹੇ ਹਾਂ ਇਹਨਾਂ ਨੂੰ। ਆਹ ਮੱਝ ਕਰਕੇ ਆਪਾਂ ਲੇਟ ਹੋ ਜਾਂਦੇ ਹਾਂ ਜੀ। ਇਹ ਮੱਝ ਆਪਣੀ ਲੇਟ ਮਿਲਣ ਲੱਗ ਗਈ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਨਾਲੇ ਕੱਟੀ ਤੇ ਮਿਲਦੀ ਹੈ ਜੀ, ਕੋਈ ਐ ਨਹੀਂ ਪਹਾੜੇ ਵਾਲੀ ਹੈਗੀ, ਨਾਲੇ ਸੱਜਰ ਸੂਈ ਮੱਝ ਹੈ, ਥੋੜ੍ਹਾ ਲੇਟ ਕਰਾਉਣ ਲੱਗ ਗਈ। ਤੇ ਸਵੇਰੇ ਸਵੇਰੇ ਇਹਨੇ ਕੰਮ ਵਧਾ ਤਾ। ਇੱਕ ਇਹਦੀ ਕੱਟੀ ਦੇ ਸਵੇਰੇ ਸਵੇਰੇ ਦਰਦ ਹੋ ਗਿਆ, ਪਤਾ ਨਹੀਂ ਜੀ ਕਾਹਤੋਂ ਲਿਟਣ ਲੱਗ ਗਈ ਕੱਟੀ। ਸਾਨੂੰ ਤਾਂ ਐਂ ਸੀ ਵੀ ਮਰੂਗੀ, ਫਟਾਫਟ ਡਾਕਟਰ ਨੂੰ ਬੁਲਾਇਆ ਤੇ ਟੀਕੇ ਲਗਵਾਏ। ਪਤਾ ਨਹੀਂ ਕੀ ਹੋ ਗਿਆ ਸੀ, ਪਤਾ ਨਹੀਂ ਤਾਂ ਇਹਨੇ ਉਹ ਫੀਡ ਜਿਹੀ ਜ਼ਿਆਦਾ ਖਾ ਲਈ, ਅਸੀਂ ਇਹਦੇ ਮੂਹਰੇ ਰੱਖ ਦਿੰਦੇ ਸੀ, ਜ਼ਿਆਦਾ ਖਾ ਜਾਂਦੀ ਸੀ, ਉਹਦੇ ਕਰਕੇ ਹੋ ਗਿਆ, ਪਤਾ ਨਹੀਂ ਖਾਧੇ ਪੀਤੇ ਕਰਕੇ ਹੋ ਗਿਆ ਇਹਦੇ। ਇਹ ਤਾਂ ਵਿਚਾਰੀ ਲੰਬੀ ਪੈ ਜਾ ਕਰੇ, ਲੱਤਾਂ ਮਾਰੇ, ਤੇ ਨਾ ਇਹ ਆਪਦੀ ਮਾਂ ਦੇ ਥੱਲੇ ਪਈ, ਫਿਰ ਉਹ ਮਿਲੀ ਵੀ ਨਹੀਂ, ਉਹਨੇ ਹੋਰ ਵੀ ਲੇਟ ਕਰਤਾ। ਫਿਰ ਇਹਦੇ ਟੀਕੇ ਲਗਵਾਏ ਸਵੇਰੇ। ਉਹਦੀ ਡਾਕਟਰ ਨੂੰ ਕਿਹਾ ਪਲੀਜ਼ ਵੀ ਛੇਤੀ ਆ ਜਾਓ, ਤੁਹਾਡੀ ਕੱਟੀ ਤਾਂ ਜਮੀ ਮਰਨ ਵਾਲੀ ਹੋ ਰਹੀ ਹੈਗੀ। ਤੇ ਟੀਕੇ ਲਗਾਏ ਮਗਰੋਂ ਦਸ ਵੀਹ ਮਿੰਟਾਂ ਮਗਰੋਂ ਮਾੜੀ ਸੈੱਟ ਹੋਈ, ਫਿਰ ਇਹ ਮੈਂ ਥੱਲੇ ਪਈ, ਫਿਰ ਆਪਾਂ ਮੱਝ ਚੋਈ ਜੀ। ਤੇ ਇੱਥੇ ਆਪਾਂ ਨਵਾ ਰਹੇ ਹਾਂ ਜੀ ਇਹਨਾਂ ਨੂੰ। ਅਸੀਂ ਜ਼ਿਆਦਾ ਪਾਣੀ ਵੇਸਟ ਨਹੀਂ ਕਰਦੇ ਜੀ, ਤੁਹਾਨੂੰ ਐਂ ਵੀ ਜ਼ਿਆਦਾ ਪਾਣੀ ਵੇਸਟ ਕਰਦੇ ਹੁੰਦਾ ਜੀ, ਠੰਡ ਵੀ ਹੋ ਰਹੀ ਹੈਗੀ, ਪਾਣੀ ਅਸੀਂ ਘੱਟ ਹੀ ਡੋਲਦੇ ਹਾਂ। ਅਸੀਂ ਪਾਣੀ ਵੇਸਟ ਕਰਨ ਦੇ ਇਹ 'ਚ ਹੈ ਨਹੀਂ ਗੇ। ਅਸੀਂ ਤਾਂ ਜੀ ਜਿਹੜਾ ਫਿਲਟਰ ਦੇ ਪਾਣੀ ਨਾਲ ਹੀ ਸਾਫ਼ ਸਫਾਈਆਂ ਕਰ ਦੇਣਾ, ਉਹ 'ਚ ਪਾਣੀ ਨਿਕਲਦਾ, ਦੋ ਬਾਲਟੀਆਂ ਹੋ ਜਾਂਦੇ ਨੇ ਸ਼ਾਮ ਤੱਕ। ਉਹਦੇ ਨਾਲ ਅਸੀਂ ਪੋਚੇ ਲਾ ਲੈਣੇ ਨੇ, ਬਾਥਰੂਮ ਧੋ ਦੇਣਾ, ਵਾਸ਼ ਬੇਸਿਨ, ਸਿੰਕ ਸਾਰਾ ਕੁਛ ਉਸੇ ਨਾਲ ਹੀ ਧੋ ਲੈਂਦੇ ਹਾਂ। ਤੇ ਬਸ ਮੱਝਾਂ ਦਾ ਇੰਨਾ ਕੁ ਸਰਦਾ ਨਹੀਂ ਜੀ, ਕੀ ਕਰੀਏ ਮੱਝਾਂ ਨਵਾਏ ਬਿਨਾਂ। ਨਾਲੇ ਫਰਸ਼ ਸਾਫ਼ ਹੋ ਜਾਂਦਾ, ਨਹੀਂ ਫਿਰ ਇਹਨਾਂ ਦੇ ਚਿੱਚੜੀਆਂ ਲੱਗ ਜਾਣਗੀਆਂ। ਨਾਲੇ ਜੀ ਫਿਰ ਸਾਫ਼ ਫਰਸ਼ ਬਿਨਾਂ ਲੋਟ ਵੀ ਨਹੀਂ ਆਉਂਦਾ ਗਾ, ਧਾਰਾਂ ਡੋਕੀ ਕੱਢਣੇ ਹੁੰਦੇ ਨੇ, ਸਾਰੇ ਕੱਪੜੇ ਖਰਾਬ ਹੋ ਜਾਂਦੇ ਨੇ। ਇੱਕ ਟਾਈਮ ਹੀ ਆਪਾਂ ਮੱਝਾਂ ਨਵਾਉਂਦੇ ਹਾਂ, ਦੋ ਟਾਈਮ ਆਪਾਂ ਕਦੇ ਵੀ ਨਹੀਂ ਨਵਾਈਆਂ ਗੀਆਂ। ਜ਼ਿਆਦਾ ਗਰਮੀ ਹੋਵੇ ਕਿਤੇ ਕੀ ਕਹਿਣਾ ਤਾਂ ਆਪਾਂ ਨਵਾ ਦਈਏ, ਨਹੀਂ ਆਪਾਂ ਇੱਕ ਟਾਈਮ ਹੀ ਮੱਝਾਂ ਨਵਾਉਂਦੇ ਹੁੰਦੇ ਹਾਂ। ਤੇ ਇੱਕ ਜਸਵੀਰ ਸਿੰਘ ਕੂਲਰੀਆਂ ਤੋਂ ਕਮੈਂਟ ਆਇਆ ਜੀ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਲਈ। ਇਸ ਤਰ੍ਹਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਤੇ ਇੱਕ ਕਹਿੰਦੇ ਤੁਸੀਂ ਅਚਾਰ ਪਾਇਆ ਕਰੋ, ਵੀ ਅਸੀਂ ਵੀ ਸੋਚ ਰਹੇ ਸੀ, ਇਹਨਾਂ ਨੂੰ ਕਿਹਾ ਵੀ ਤੁਸੀਂ ਮੱਕੀ ਬੀਜ ਲਓ, ਕਹਿੰਦੇ ਵੀ ਉਧਰੋਂ ਕੰਮ ਜ਼ਿਆਦਾ ਹੁੰਦਾ ਜੀ ਇਹਨਾਂ ਨੂੰ, ਤੇ ਉਧਰੋਂ ਕੰਪੈਨ ਚੱਲ ਰਹੀ ਹੁੰਦੀ, ਲੈ ਕੇ ਜਾ ਰਹੇ ਹੁੰਦੇ ਨੇ, ਮੱਕੀ ਬੀਜਣ ਦਾ ਟਾਈਮ ਲੰਘ ਜਾਂਦਾ। ਤੇ ਇਸ ਕਰਕੇ ਮਸ਼ੀਨਰੀ ਉਧਰੋਂ ਤੂੜੀ ਵਾਲੀ ਚੱਲਦੀ, ਉਧਰੋਂ ਕੁਛ ਕੰਮ ਜ਼ਿਆਦਾ ਹੁੰਦਾ ਜੀ, ਫਿਰ ਕੀ ਕਰਨ ਇਹ ਵੀ। ਫਿਰ ਉੱਤੋਂ ਸਾਂਭਣੀਆਂ ਔਖੀਆਂ, ਇੰਨੀਆਂ ਰੇਹਾਂ ਸਪਰੇਆਂ ਹੋ ਜਾਂਦੀਆਂ ਨੇ ਉਸ 'ਤੇ, ਉਹ ਤਾਂ ਅੱਠ ਦਿਨਾਂ ਮਗਰੋਂ ਸਪਰੇਅ ਭਾਲਦੀ ਹੈ। ਪਰ ਅਸੀਂ ਕਹਿੰਦੇ ਜ਼ਰੂਰ ਹੈ ਵੀ ਆਪਾਂ ਪਹਿਲਾਂ ਇੱਕ ਕਿੱਲਾ ਬੀਜ ਕੇ ਦੇਖ ਲਈਏ ਅਚਾਰ ਬਣਾ ਕੇ, ਜੇ ਆਪਾਂ ਨੂੰ ਵਧੀਆ ਲੱਗੇ ਤਾਂ ਠੀਕ ਹੈ, ਨਹੀਂ ਆਪਾਂ ਅੱਗੇ ਤੋਂ ਨਹੀਂ ਬੀਜਦੇ, ਅੱਗੇ ਤੋਂ ਦੇਖਾਂਗੇ ਜੀ, ਹੁਣ ਆਪਾਂ ਮੱਕੀ ਬੀਜਿਆ ਕਰਾਂਗੇ। ਤੇ ਐਤਕੀਂ ਤਾਂ ਮੱਕੀਆਂ ਦਾ ਬੁਰਾ ਹੀਲਾ ਜਿਹਾ ਹੋ ਗਿਆ, ਸਾਰੀਆਂ ਸੁੱਕ ਸੁਕਾ ਗਈਆਂ ਸੀਗੀਆਂ। ਘੱਟ ਹੀ ਅਚਾਰ ਪਏ ਨੇ ਸਾਡੇ, ਦੋ ਤਿੰਨ ਘਰਾਂ ਨੇ ਬੀਜੀ ਸੀ, ਸੁੱਕ ਗਈ ਸੀ, ਕਿਸੇ ਨੇ ਤਾਂ ਹੀ ਚਾਰ ਲਈ, ਕਿਸੇ ਨੇ ਹੀ ਅਚਾਰ ਚੂਰ ਪਾ ਲਿਆ ਵੱਢ ਕੇ।
ਤੇ ਇੱਕ ਹੋਰ ਕਮੈਂਟ ਆਇਆ ਸੀ ਜੀ, ਕਹਿੰਦੇ ਜੀ ਫੋਨ ਲੈ ਲਿਆ ਵੀ ਵੀਡੀਓ ਦੀ ਕੁਆਲਿਟੀ ਵਧੀਆ ਹੋ ਜਾ ਕਰੂਗੀ। ਹਾਂ ਵੀਰੇ, ਕੁਆਲਿਟੀ ਵਧੀਆ ਹੋ ਜਾ ਕਰੂਗੀ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਚਾਹੀਦੀ ਹੈ ਸਾਨੂੰ। ਹੁਣ ਮੋਬਾਇਲ ਤਾਂ ਅਸੀਂ ਲੈ ਲਿਆ, ਬਲੌਗ ਬਣਾਉਂਦੇ ਹਾਂ, ਤੇ ਸਾਰੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਧੰਨਵਾਦ ਜੀ ਕਮੈਂਟ ਕਰਨ ਲਈ। ਤੇ ਇੱਕ ਪੁੱਛਿਆ ਤੁਹਾਡਾ ਪਿੰਡ ਕਿਹੜਾ? ਪਿੰਡ ਆਪਣਾ ਚੋਟੀਆਂ ਵੀਰੇ, ਆਪਾਂ ਕਈ ਵੀਡੀਓ 'ਚ ਦੱਸਿਆ ਹੋਇਆ, ਪਿੰਡ ਚੋਟੀਆਂ, ਜ਼ਿਲ੍ਹਾ ਸੰਗਰੂਰ ਆਪਣਾ। ਤੇ ਇੱਥੇ ਆਪਾਂ ਬਣਾ ਕੇ ਲਿਆਏ ਜੀ ਫੀਡ ਮੱਝਾਂ ਲਈ। ਆਪਾਂ ਫੀਡ ਪਿਆਉਣ ਲੱਗ ਰਹੇ ਹਾਂ, ਦਸ ਗੱਟੇ ਬਣਵਾ ਕੇ ਲਿਆਏ ਹੈਗੇ। ਹੁਣ ਆਪਾਂ ਜਿਹੜਾ ਪਹਿਲਾਂ ਸਮਾਨ ਲੈਂਦਾ ਸੀ, ਉਹ ਉਹਦੇ ਨਾਲ ਤਾਂ ਫੈਂਟ ਸਮਾਂ ਦੀ ਘੱਟ ਹੀ ਗਈ ਸੀ, ਵਧੀ ਤਾਂ ਹੈ ਨਹੀਂ। ਤੇ ਹੁਣ ਆਪਾਂ ਫੀਡ ਤਿਆਰ ਕਰਵਾ ਕੇ ਲਿਆਏ ਹਾਂ। ਕਣਕ ਸਰੋਂ ਆਪਾਂ ਘਰੋਂ ਲੈ ਗਏ ਸੀ, ਬਾਕੀ ਮੱਕੀ, ਬੜੇਵੇਂ ਤੇ ਇੱਕ ਦੋ ਚੀਜ਼ਾਂ ਹੋਰ ਪਤਾ ਨਹੀਂ ਕੀ ਪਵਾਈਆਂ ਸੀਗੀਆਂ, ਉਹ ਪਰਚੀ ਤੇ ਲਿਖਿਆ ਹੋਇਆ, ਤੁਹਾਨੂੰ ਜ਼ਰੂਰ ਦਿਖਾਵਾਂਗਾ ਆਪਾਂ ਕੀ ਕੁਛ ਪਵਾਇਆ ਚ। ਛੇ ਹਜ਼ਾਰ ਰੁਪਏ ਲੱਗ ਗਿਆ ਜੀ ਆਪਣਾ ਫੀਡ ਤੇ, ਵਿੱਚ ਹੀ ਇਹਨੂੰ ਪਸਿਆਈ ਲੱਗ ਗਈ ਤੇ ਛੇ ਹਜ਼ਾਰ ਚ ਆਪਣੇ ਦਸ ਗੱਟੇ ਫੀਡ ਦੇ ਤਿਆਰ ਹੋ ਗਏ। ਤਿੰਨ ਕੁਆਟਰ ਹੋ ਗਿਆ ਸੀ ਜੀ ਆਪਣੀ ਕਣਕ ਤੇ ਸਰੋਂ ਘਰੋਂ, ਬਾਕੀ ਉੱਥੋਂ ਆਪਾਂ ਸਮਾਨ ਪਵਾ ਲਿਆ। ਹੁਣ ਇਹਦੇ ਨਾਲ ਦੇਖਦੇ ਹਾਂ ਜੀ ਫੈਂਟ ਵੱਧਦੀ ਹੈ ਕਿ ਦੁੱਧ ਵੱਧਦੀ ਹੈ ਮੈਸਾਂ ਕਿ ਨਾ। ਤੇ ਇੱਕ ਹੋਰ ਜੀ ਹਰਦੀਪ ਕੌਰ ਦੇ ਤੋਂ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਡੇਲੀ ਬਲੌਗ ਪਾਇਆ ਕਰੋ। ਹਾਂਜੀ, ਸਾਡਾ ਵੀ ਜੀ ਕਰਦਾ ਵੀ ਡੇਲੀ ਬਲੌਗ ਪਾਈਏ, ਤੇ ਇੰਨਾ ਟਾਈਮ ਵੀ ਨਹੀਂ ਹੁੰਦਾ ਜੀ, ਕੀ ਕਰੀਏ ਨਾ, ਸਾਨੂੰ ਆਪ ਨੂੰ ਇੰਨਾ ਜੀ ਆਉਂਦਾ ਨਹੀਂ ਫੋਨ ਤੇ, ਫਿਰ ਬੱਚੇ ਤੁਹਾਨੂੰ ਪਤਾ ਹੀ ਜੀ ਕਿਆ ਟਾਲ ਮਟੋਲੇ ਜੇ ਕਰਦੇ ਰਹਿੰਦੇ ਨੇ। ਫਿਰ ਐਂ ਜੀ ਤੀਸਰੇ ਦਿਨ ਵੀ ਵੀਡੀਓ ਪੈ ਜੇ ਬਹੁਤ ਹੈ, ਕੰਮ ਬਹੁਤ ਜ਼ਿਆਦਾ ਹੁੰਦਾ ਸਾਨੂੰ, ਕਿਉਂਕਿ ਵੀਡੀਓ ਬਣਾਉਂਦੇ ਤਾਂ ਆਪਾਂ ਅੱਧੇ ਘੰਟੇ ਦਾ ਕੰਮ ਆਪਣਾ ਘੰਟੇ ਦਾ ਬਣ ਕੇ ਖੜ੍ਹ ਜਾਂਦਾ ਹੈਗਾ। ਉੱਧਰੋਂ ਸਾਨੂੰ ਮਸ਼ੀਨ ਚਲਾਉਣ ਦੀ ਕਾਹਲੀ ਹੁੰਦੀ ਹੈ, ਪਰ ਸਾਨੂੰ ਵਧੀਆ ਲੱਗਦਾ YouTube 'ਤੇ ਵੀਡੀਓ ਬਣਾਉਣ ਲੱਗੇ, ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਤੇ ਬਹੁਤ ਕੁਛ। ਇਸ ਕਰਕੇ ਹੀ ਆਪਾਂ ਕਹਿੰਦੇ ਵੀਡੀਓ ਬਣਾਉਣ ਦਾ ਕੀ ਫਾਇਦਾ? ਫਾਇਦਾ ਇਹ ਹੁੰਦਾ ਜੇ ਆਪਾਂ ਨੂੰ ਕਿੰਨਾ ਕੁਛ ਸਿੱਖਣ ਨੂੰ ਮਿਲਿਆ ਸਾਨੂੰ ਮੱਝਾਂ ਸਾਂਭਣ ਲਈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਕਮੈਂਟ ਕਰਕੇ ਸਾਨੂੰ ਇੰਨਾ ਕੁਛ ਦੱਸਦੇ ਹੋ ਤੁਸੀਂ। ਤੇ ਇੱਕ ਜੀ ਹੋਰ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਮਿਨਰਲ ਮਿਕਸਰ ਪਾਇਆ ਕਰੋ ਮੱਝਾਂ ਨੂੰ। ਹੁਣ ਅਸੀਂ ਸੋਚ ਰਹੇ ਹਾਂ ਜੀ ਅਸੀਂ ਲੈ ਕੇ ਆਵਾਂਗੇ। ਪਹਿਲਾਂ ਵੀ ਇੱਕ ਵਾਰ ਇੱਕ ਬਾਲਟੀ ਲੈ ਕੇ ਆਏ ਸੀ, ਮੇਲੇ ਤੋਂ ਲੈ ਆਏ ਸੀ, ਲੁਧਿਆਣੇ ਵਾਲੇ ਮੇਲੇ ਤੋਂ, ਤੇ ਪਿਛਲੇ ਸਾਲ ਉਦੋਂ ਪਾਤਾ ਸੀਗਾ ਜੀ। ਹੁਣ ਇਹ ਲੈ ਕੇ ਨਹੀਂ ਆਏ, ਪਤਾ ਨਹੀਂ ਭੁੱਲ ਗਏ, ਪਤਾ ਨਹੀਂ ਉਹ ਨਹੀਂ ਯਾਦ ਹੀ ਨਹੀਂ ਰਹੀ ਗੱਲ, ਇਹ ਆਪਦੇ ਬੀਬੂ ਲੈਣ 'ਚ ਹੋ ਗਏ ਤੇ ਕਾਹਲੀ ਕਾਹਲੀ 'ਚ ਫਿਰ ਇੰਨਾ ਟਾਈਮ ਵੀ ਨਹੀਂ ਹੁੰਦਾ, ਐਡੀ ਦੂਰ ਜਾਂਦੇ ਨੇ, ਫਿਰ ਰਾਤ ਨੂੰ ਆਉਂਦੇ ਨੇ। ਪਹਿਲਾਂ ਪਿਛਲੇ ਸਾਲ ਲੈ ਕੇ ਆਏ ਸੀਗੇ, ਹੁਣ ਆਪਾਂ ਲੈ ਕੇ ਆਵਾਂਗੇ ਜੀ, ਉਹ ਵੀ ਪਾ ਕੇ ਦੇਖਾਂ। ਅਸੀਂ ਰੋਜ਼ ਹੀ ਸੋਚ ਲੈਂਦੇ ਹਾਂ ਵੀ ਆਪਾਂ ਲਿਆਈਏ, ਵੀ ਪਾ ਕੇ ਦੇਖੀਏ ਉਹਦਾ ਕਿੰਨਾ ਕੁ ਫਾਇਦਾ ਹੁੰਦਾ। ਤੇ ਇੱਕ ਹੋਰ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਚਾਰੇ ਮੱਝਾਂ ਦਾ ਦੁੱਧ ਵੀ ਘਰੇ ਰੱਖਿਆ ਕਰੋ ਮੂਹਰੋਂ ਮੂਹਰੋਂ ਚੋ ਕੇ। ਹਾਂਜੀ, ਅਸੀਂ ਨਾ ਕੱਲ੍ਹ ਮੂਹਰੋਂ ਚੋ ਕੇ ਅਸੀਂ ਦੁੱਧ ਕੱਢ ਲਿਆ ਸੀਗਾ ਪਾਈਏ ਪਾਈਏ ਥਣਾਂ ਚੋਂ, ਤੇ ਬਾਅਦ ਵਿੱਚ ਦੁੱਧ ਪਾਇਆ ਸੀਗਾ ਤੇ ਫੈਟ ਦਾ ਥੋੜ੍ਹਾ ਜਿਹਾ ਫਰਕ ਪੈ ਗਿਆ। ਹੁਣ ਅਸੀਂ ਅੱਗੇ ਤੋਂ ਐਂ ਕਰਿਆ ਕਰਾਂਗੇ ਜੀ, ਪਹਿਲਾਂ ਦੁੱਧ ਕੱਢ ਲਿਆ ਕਰਾਂਗੇ ਥਣਾਂ ਚੋਂ, ਫਿਰ ਅਸੀਂ ਦੁੱਧ ਪਾਇਆ ਕਰਾਂਗੇ। ਇੱਕ ਮੱਝ ਦਾ ਸਾਡੇ ਦਾ ਦੁੱਧ ਜਮੀ ਨਹੀਂ ਪੈਂਦਾ ਜੀ। ਇੱਥੇ ਆਪਾਂ ਪਾਉਣ ਲੱਗ ਰਹੇ, ਨੂਣ ਪਾਇਆ ਜੀ ਆਪਾਂ ਇਹ 'ਚ, ਚਾਰ ਚਮਚੇ ਨੂਣ ਦੇ ਪਾਤੇ ਆਪਾਂ ਫੀਡ 'ਚ। ਆਪਾਂ ਹਜੇ ਨਮਕ ਰਲਾਉਣਾ ਜੀ ਇਹਦੇ 'ਚ, ਉਹ 'ਚ ਪਾਵਾਂਗੇ ਜੀ ਢੋਲਾਂ 'ਚ, ਫਿਰ ਆਪਾਂ ਨਮਕ ਰਲਾ ਕੇ ਪਾਵਾਂਗੇ ਇਹਨੂੰ। ਇੱਕ ਵਾਰ ਆਪਾਂ ਭਿਉਣ ਵੇਲੇ ਹੀ ਪਾਤਾ। ਤੇ ਸਾਡੇ ਚਾਰੇ ਮੱਝਾਂ ਦੁੱਧ ਪੈ ਨਹੀਂ ਸਕਦਾ, ਕਿਉਂਕਿ ਇਹ ਮੱਝ ਸਾਡੀ ਲੇਟ ਮਿਲਦੀ ਹੈਗੀ। ਇਹ ਮੱਝ ਸਵੇਰੇ ਵੀ ਲੇਟ, ਸ਼ਾਮ ਨੂੰ ਵੀ ਲੇਟ, ਜਾਖਲ ਦੁੱਧ ਜਾਂਦਾ ਜੀ ਆਪਣਾ, ਫਿਰ ਸੰਦੇਹਾ ਭੇਜਣਾ ਪੈਂਦਾ ਸ਼ਾਮ ਨੂੰ ਸਾਢੇ ਪੰਜ ਵਜੇ ਘਰੋਂ ਦੁੱਧ ਵਗ ਜਾਂਦਾ, ਇਹ ਪੌਣੇ ਸੱਤ ਵਜੇ ਦੇ ਕਰੀਬ ਮਿਲਦੀ ਹੈ। ਤੇ ਇੱਧਰ ਆਪਾਂ ਵੱਢ ਲਈ ਜੀ ਜੀਰੀ, ਜੀਰੀ ਕਹੋਗੇ ਕਿ ਝੋਨਾ। ਇੱਧਰ ਆਪਾਂ ਪੰਦਰਾਂ ਸੌ ਨੌ ਵੱਢੀ ਹੈ ਜੀ।
ਤੇ ਥੋੜ੍ਹੀ ਜਿਹੀ ਦੂਜੀ ਟਰਾਲੀ 'ਚ ਪਾ ਲਈ ਸੀਗੀ, ਉਹ ਹੁਣ ਇੱਧਰ ਪਾਉਣ ਲੱਗ ਰਹੇ ਨੇ ਟਰਾਲੀ 'ਚ, ਵੀ ਇੱਕ 'ਚ ਹੀ ਵਗ ਜੂਗੀ ਮੰਡੀ, ਦੋ ਟਰੈਕਟਰ ਕਾਹਨੂੰ ਘੜੀਸਣੇ। ਥੋੜ੍ਹੀ ਜਿਹੀ ਉਹਨਾਂ ਨੇ ਪਾਤੀ ਇਹਦੇ 'ਚ, ਐਂ ਹੋ ਗਿਆ ਵੀ ਖੇਤ 'ਚ ਲਿਆਉਣ ਟਰਾਲੀ ਔਖੀ ਹੈ, ਚੱਲ ਹੁਣ ਉਹ ਤਾਂ ਸੜਕ ਤੇ ਜਾਊਗੀ, ਵਗ ਜੂਗੀ। ਤੇ ਕਹਿੰਦੇ ਜੀ ਨਾਲ ਤੁਸੀਂ ਮੱਝਾਂ ਬਾਹਰ ਕੱਢ ਦਿਓ ਜੀ। ਅਸੀਂ ਮੱਝਾਂ ਤਾਂ ਹੀ ਨਹੀਂ ਬਾਹਰ ਕੱਢ ਰਹੇ, ਪੰਦਰਾਂ ਦਿਨ ਹੋ ਗਏ ਸਾਡੀ ਕੰਪੈਨ ਖੁੱਲ ਰਹੀ ਹੈ ਜੀ ਬਾਹਰ ਇੱਥੇ। ਉੱਥੇ ਡੰਗਰਾਂ 'ਚ ਅੰਦਰ ਲੋਟ ਨਹੀਂ ਆਉਂਦੀ ਸੀ, ਅਸੀਂ ਕਿਹਾ ਵੀ ਤੁਸੀਂ ਬਾਹਰ ਹੀ ਖੋਲ੍ਹ ਲਓ ਦਰਖਤਾਂ ਥੱਲੇ। ਆਪਣੀ ਕੰਪੈਨ ਖੜ੍ਹੀ ਹੈ ਜੀ ਹਜੇ ਇੱਥੇ, ਉਹ ਕੰਪੈਨ ਆਪਣੀ ਠੀਕ ਹੋਊਗੀ ਪਰਾਂ ਕਰਕੇ ਫਿਰ ਆਪਾਂ ਬਾਹਰ ਬੰਨਿਆ ਕਰਾਂਗੇ ਜੀ ਮੱਝਾਂ। ਸਾਨੂੰ ਵੀ ਪਤਾ ਹੈ ਜੀ ਮੱਝਾਂ ਨੂੰ ਦੋ ਮਹੀਨੇ ਹੋ ਗਏ ਹੁਣ ਅੰਦਰ ਖੜੀਆਂ ਨੂੰ, ਤੇ ਹੁਣ ਬਾਹਰ ਬੰਨਿਆ ਕਰਾਂਗੇ ਜੀ ਮੱਝਾਂ ਆਪਾਂ। ਆ ਮਸ਼ੀਨ ਕਰਕੇ ਹੋ ਗਿਆ ਸੀ, ਨਹੀਂ ਹੁਣ ਤਾਂ ਆਪਾਂ ਬੰਨਣ ਲੱਗ ਜਾਂਦੇ ਮੱਝਾਂ ਨੂੰ ਬਾਹਰ। ਜਮੀ ਵਿਚਾਰਿਆਂ ਦੇ ਪਿੰਡੇ ਲਾਲ ਹੋ ਰਹੇ ਨੇ ਅੰਦਰ ਰਹਿ ਰਹਿ ਕੇ। ਤੇ ਇੱਧਰ ਪਾਪਾ ਜੀ ਤੇ ਇਹਨਾਂ ਦੇ ਡੈਡੀ ਲੱਗ ਰਹੇ ਨੇ ਜੀਰੀ ਪਾਉਣ, ਤੇ ਆਪਾਂ ਲੱਗ ਰਹੇ ਸੀ ਆਪਦੇ ਕੰਮ। ਸਵੇਰੇ ਜੀਰੀ ਪਾਉਣ ਲੱਗ ਰਹੇ ਸੀ, ਆਪਾਂ ਸੰਨੀ ਕਰਨ ਲੱਗ ਰਹੇ ਹੈਗੇ। ਮੱਝਾਂ ਆਪਾਂ ਨਮਾਤੀਆਂ ਸੀ, ਉਸ ਤੋਂ ਬਾਅਦ ਕਰਨ ਲੱਗ ਰਹੇ ਆਪਾਂ ਸੰਨੀ। ਤੂੜੀ ਆਪਾਂ ਪਾ ਲਈ ਜੀ, ਹੁਣ ਕਰਦੇ ਆ ਸੰਨੀ। ਖਲ ਵੀ ਆਪਾਂ ਪਾ ਦਿੰਦੇ ਹਾਂ ਜੀ, ਇੱਕ ਮੈਂਸ ਮਗਰ ਕਿੱਲੋ ਖਲ ਆਪਾਂ ਪਾ ਦਿੰਦੇ ਹਾਂ ਸਰੋਂ ਦੀ। ਚਾਰੇ ਮੱਝਾਂ ਨੂੰ ਚਾਰ ਕਿੱਲੋ ਖਲ ਭਿਉਂ ਦਿੰਦੇ ਹਾਂ ਆਪਾਂ, ਦੋ ਢਾਈ ਕਿੱਲੋ ਸਵੇਰੇ, ਦੋ ਢਾਈ ਕਿੱਲੋ ਸ਼ਾਮ ਨੂੰ ਆਪਾਂ ਐਂ ਭਿਉਂ ਦਿੰਦੇ ਹਾਂ। ਦੋ ਟਾਈਮ ਸੰਨੀ ਹੁੰਦੀ ਹੈਗੀ। ਤੇ ਬਾਕੀ ਆਪਾਂ ਹੋਰ ਵੀ ਫਿਰ ਪਾਈ ਜਾਂਦੇ, ਲੇਟੀ ਲੂਟੀ ਪੈ ਜਾਂਦੀ ਹੈ ਤੇ ਸੁੱਕਾ ਦਾਣਾ ਵੀ ਪੈ ਜਾਂਦਾ। ਕਈ ਵਾਰ ਸਵੇਰੇ ਉੱਠ ਕੇ ਜਦੋਂ ਇਹਨਾਂ ਨੂੰ ਹਰਾ ਪਾਉਂਦੇ, ਨੀਰਾ ਚਾਰਾ ਪਾਉਂਦੇ, ਜਦੋਂ ਲੇਟੀ ਨਹੀਂ ਪਾਉਂਦੇ, ਧਾਰਾਂ ਵੇਲੇ ਪਾਉਂਦੇ ਹਾਂ ਮੂਹਰੇ, ਤਾਂ ਉਦੋਂ ਪਹਿਲਾਂ ਸੁੱਕਾ ਦਾਣਾ ਵੀ ਪਾ ਦਿੰਦੇ ਹਾਂ। ਮਾੜੇ ਮਾੜੇ ਨਾਲ ਬਹੁਤ ਖਰਚ ਹੋ ਜਾਂਦਾ ਜੀ ਮੱਝਾਂ 'ਤੇ। ਬਸ ਇੱਕ ਜਿਹੜਾ ਅਚਾਰ ਬਣਾਉਂਦੇ ਨੇ ਉਹ ਬਹੁਤ ਫਾਇਦਾ ਜੀ, ਉਹਦੇ ਨਾਲ ਦਾਣਾ ਫੱਕਾ ਤਾਂ ਨਹੀਂ ਇੰਨਾ ਲੱਗਦਾ, ਵੀ ਬਹੁਤ ਵਧੀਆ ਰਹਿੰਦਾ ਉਹ। ਤੇ ਇੱਧਰ ਆਪਾਂ ਕਰਨ ਲੱਗ ਰਹੇ ਹਾਂ ਜੀ ਸੰਨੀ। ਸੰਨੀ ਆਪਾਂ ਪਾਵਾਂਗੇ ਜੀ ਹਰਾ। ਹੁਣ ਚਰੀ ਛੋਟੀ ਛੋਟੀ ਹੋ ਗਈ, ਹਰੀ ਹਰੀ ਚਰੀ ਹੈ, ਥੋੜ੍ਹੀ ਥੋੜ੍ਹੀ ਬੱਠਲ ਬੱਠਲ ਆਪਾਂ ਪਾ ਦਿੰਦੇ ਹਾਂ ਚਰੀ ਦਾ, ਤੇ ਵਿੱਚ ਟੋਕਰਾ ਟੋਕਰਾ ਸੰਨੀ ਦਾ ਪੈ ਜਾਂਦਾ। ਤੇ ਇੱਕ ਹੋਰ ਕਮੈਂਟ ਆਇਆ ਸੀ, ਕਹਿੰਦੇ ਜੀ ਕਿਹਦਾ ਬੇਟਾ ਬਾਹਰ ਗਿਆ ਹੋਇਆ? ਵੀਰ, ਮੇਰਾ ਬੇਟਾ ਬਾਹਰ ਗਿਆ ਹੋਇਆ ਹੈਗਾ, ਤੇ ਭੈਣ ਦੇ ਦੋ ਬੱਚੇ ਨੇ, ਇੱਕ ਬੇਟਾ ਇੱਕ ਬੇਟੀ। ਬੇਟੀ ਛੋਟੀ ਹੈ ਤੇ ਮੇਰੇ ਇਕੱਲਾ ਹੀ ਬੇਟਾ ਹੈਗਾ, ਉਹ ਬਾਹਰ ਚਲਾ ਗਿਆ। ਉਹਨੂੰ ਵੀ ਅਸੀਂ ਕਿਹਾ ਸੀ ਵੀ ਰਹਿਣ ਦੇ ਰਹਿਣ ਦੇ, ਕੁਛ ਤਾਂ ਉਹਦੀ ਨਾਨੀ ਦਾ ਸੁਪਨਾ ਸੀਗਾ ਵੀ ਮੇਰੇ ਦੋਹਤੇ ਬਾਹਰ ਜਾਣ, ਤੇ ਕੁਛ ਉਹਨੂੰ ਆਪ ਨੂੰ ਚਾਅ ਸੀਗਾ ਵੀ ਮੈਂ ਬਾਹਰ ਜਾਵਾਂ, ਕੁਛ ਕਰਾਂ, ਹੈ ਨਾ। ਫਿਰ ਅਸੀਂ ਵੀ ਨਹੀਂ ਰੋਕਿਆ ਵੀ ਚਲੋ ਬੱਚੇ ਦੀ ਇੱਛਾ ਹੈਗੀ ਤਾਂ ਵਗ ਜਾਣ। ਉਹਦਾ ਜੀਅ ਸੀ, ਦੂਜੇ ਸਾਡੇ ਬੇਟੇ ਦਾ ਜੀਅ ਨਹੀਂ ਕਰਦਾ, ਉਹਦਾ ਸਾਡਾ ਉਹਦਾ ਜੀਅ ਨਹੀਂ ਲੱਗਦਾ ਸਾਡੇ ਬਿਨਾਂ, ਉਹ ਘਰ ਬਿਨਾਂ ਘੱਟ ਰਹਿ ਕੇ ਰਾਜੀ ਹੈ, ਇਸ ਕਰਕੇ ਉਹ ਨਹੀਂ ਗਿਆ। ਉਹ ਕਹਿੰਦਾ ਮੈਂ ਤਾਂ ਨਹੀਂ ਜਾਣਾਗਾ। ਚਲੋ ਜਦੋਂ ਸਿਆਣਾ ਹੋ ਗਿਆ, ਉਹਦੀ ਮਰਜ਼ੀ ਹੋਈ ਉਹ ਵੀ ਵਗ ਜੂਗਾ, ਨਹੀਂ ਜਾਣਾ ਜੇ ਆਪਣੇ ਇੱਥੇ ਵਾਧੂ ਕੁਛ ਹੈਗਾ। ਆਪਾਂ ਤਾਂ ਉਹਨੂੰ ਵੀ ਕਿਹਾ ਸੀ ਬਹੁਤ ਕੁਛ ਹੈ ਵੀ ਇੱਥੇ ਹੀ ਰਹਿ, ਚਲੋ ਦੇਖ ਆਊਗਾ, ਘੁੰਮ ਆਊਗਾ। ਅਸੀਂ ਤਾਂ ਸਮਝ ਕੇ ਤੋਰਿਆ ਵੀ ਤੂੰ ਟੂਰਿਸਟ ਵੀਜ਼ਾ ਸਮਝ ਕੇ ਹੀ ਜਾ, ਜਿੰਨ ਚਿਰ ਪੜ੍ਹਾਈ ਕਰਨੀ ਹੈ ਕਰ, ਉਸ ਤੋਂ ਬਾਅਦ ਨਹੀਂ ਰਹਿਣਾ ਨਾ ਰਹੀਂ, ਆਪਦਾ ਘਰੇ ਆ ਜੀ। ਕੋਈ ਆਪਾਂ ਨੂੰ ਉਹ ਨਹੀਂ ਹੈਗਾ ਗਾ, ਪਰਮਾਤਮਾ ਨੇ ਦਿੱਤਾ ਹੋਇਆ ਸਾਰਾ ਕੁਛ ਹੈ ਜੀ ਘਰੇ। ਪਰ ਕੀ ਕਰਨ ਬੱਚੇ ਜੀ, ਪੜ੍ਹ ਕੇ ਵੀ ਇੱਥੇ ਨੌਕਰੀਆਂ ਨਹੀਂ ਮਿਲਦੀਆਂ ਗੀਆਂ, ਕੁਛ ਨਹੀਂ ਹੈਗਾ। ਫਿਰ ਖੇਤੀਆਂ ਇਹਨਾਂ ਤੋਂ ਨਹੀਂ ਬਣਦੀਆਂ, ਕਰਨ ਵੀ ਕੀ, ਇਹਨਾਂ ਕੋਲ ਆਪਣੇ ਤੋਂ ਇੱਕੋ ਹੀ ਆਪਸ਼ਨ ਰਹਿ ਗਿਆ ਜੀ ਬਾਹਰ ਜਾਣ ਵਾਲਾ।
ਜੇ ਕੋਈ ਚੰਗੀ ਨੌਕਰੀਆਂ ਮਿਲਣ ਫਿਰ ਬੱਚੇ ਕਾਹਨੂੰ ਬਾਹਰ ਜਾਣ। ਰਿਸ਼ਵਤਾਂ ਨੇ ਜੀ, ਵੀਹ ਵੀਹ ਪੱਚੀ ਪੱਚੀ ਲੱਖ ਦੇ ਕੇ ਨੌਕਰੀਆਂ ਮਿਲਦੀਆਂ ਨੇਗੀਆਂ। ਇੱਕ ਨੌਕਰੀ ਨਾਲ ਤਾਂ ਚੰਗਾ ਜੀ ਕੋਈ ਆਪਦਾ ਬਿਜ਼ਨਸ ਹੀ ਕਰ ਲਏ, ਇੱਥੇ ਬੇਸ਼ੱਕ ਡੈਰੀ ਕਰ ਲਏ ਡੰਗਰਾਂ ਵਾਲੀ, ਉਹ ਵੀ ਨਹੀਂ, ਪਰ ਜੇ ਨੌਕਰੀ ਬੰਦਾ ਲੱਗ ਗਿਆ ਤਾਂ ਸਿਰਫ ਉਹ ਸਾਰੀ ਉਮਰ ਨੌਕਰੀ ਜੋਗਰੇ ਰਹਿ ਜਾਂਦਾ, ਦਸ ਤੋਂ ਪੰਦਰਾਂ, ਪੰਦਰਾਂ ਤੋਂ ਵੀਹ, ਵੀਹ ਤੋਂ ਪੱਚੀ ਇੰਨਾ ਹੋ ਸਕਦਾ। ਨਹੀਂ ਤਾਂ ਫਿਰ ਆਪਦਾ ਬਿਜ਼ਨਸ ਕਰੇ ਤਾਂ ਬੱਚਾ ਕਿੰਨਾ ਮਰਜ਼ੀ ਗਰੋਥ ਕਰ ਸਕਦਾ, ਉਹਦੇ ਬਿਜ਼ਨਸ ਨੂੰ ਕਿੰਨਾ ਵੀ ਅੱਗੇ ਵਧਾ ਸਕਦਾ, ਹਜ਼ਾਰਾਂ ਤੋਂ ਲੱਖਾਂ, ਲੱਖਾਂ ਤੋਂ ਵੀ ਉੱਪਰ ਜਾ ਸਕਦਾ ਜੇ ਕੋਈ ਕਰਨ ਵਾਲਾ ਹੋਵੇ। ਇੱਥੇ ਆਪਾਂ ਦੁੱਧ ਜੀ ਪਹਿਲਾਂ ਜਿਹੜਾ ਥਣਾਂ ਦੁੱਧ ਸੀ ਪਹਿਲਾਂ ਆਪਾਂ ਕੱਢਣ ਲੱਗ ਰਹੇ ਹੈਗੇ, ਪਾਈਆ ਪਾਈਆ ਦੁੱਧ ਆਪਾਂ ਪਹਿਲਾਂ ਕੱਢਣ ਲੱਗ ਗਏ ਹੁਣ, ਤੇ ਬਾਅਦ 'ਚ ਆਪਾਂ ਨੇ ਧਾਰ ਕੱਢਦੇ ਹਾਂ। ਕੱਲ੍ਹ ਤਾਂ ਫੈਂਟ ਦਾ ਫਰਕ ਪੈ ਗਿਆ ਸੀ ਜੀ, ਅੱਜ ਦੇਖੋ ਪਤਾ ਲੱਗੂਗਾ ਆਇਆਂ ਤੋਂ ਵੀ ਕਿੰਨੀ ਫੈਂਟ ਆਈ ਹੈ। ਤੇ ਦੁੱਧ ਸਾਡਾ ਖਰਾਬ ਹੋਣ ਲੱਗ ਰਿਹਾ ਕਿਉਂਕਿ ਚਾਰ ਲੀਟਰ ਉਹ ਮੱਝ ਦਾ ਦੁੱਧ ਹੋ ਜਾਂਦਾ ਇੱਕ ਟਾਈਮ ਦਾ, ਤੇ ਬਾਕੀ ਹੁਣ ਤਿੰਨਾਂ ਲੀਟਰ ਦੁੱਧ ਇਹਨਾਂ ਦਾ ਬਚ ਜੂਗਾ। ਇੰਨਾ ਦੁੱਧ ਆਪਣੇ ਘਰੇ ਲੱਗਦਾ ਨਹੀਂ, ਰਿੜਕਣ ਜੋਗਰੇ ਹੈ ਨਹੀਂ ਆਪਾਂ ਇੰਨਾ ਕੁ। ਫਿਰ ਇੰਨਾ ਕੁ ਰਿੜਕਣ ਦੇ ਲੋਟ ਵੀ ਨਾ ਚਾਰ ਪੰਜ ਲੀਟਰ ਦੁੱਧ ਤਾਂ ਹੋਵੇ ਜੀ ਤੌੜੀ 'ਚ ਰਿੜਕਣ ਵਾਸਤੇ, ਕਿੱਲੋ ਦੋ ਕਿੱਲੋ ਨਾਲ ਊਂ ਨਹੀਂ ਲੋਟ ਆਉਂਦਾ। ਤੇ ਉਹ ਵੀ ਦੇਖੋ ਟਾਈਮ 'ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਮੱਝ ਨੂੰ ਵੀ, ਜੇ ਆਪਣੀ ਮੱਝ ਟਾਈਮ 'ਤੇ ਆ ਜੂਗੀ। ਮੱਖੀਆਂ ਹੋ ਰਹੀਆਂ ਨੇ ਜੀ, ਮੈਸਾਂ ਪੂੰਛਾਂ ਮਾਰਦੀਆਂ ਨੇ। ਆਪਣੀ ਪਹਿਲਾਂ ਝੋਟੀ ਧਾਰ ਕੱਢਣ ਲੱਗ ਰਹੇ ਜੀ ਆਪਾਂ, ਇਹਦਾ ਦੁੱਧ ਵੀ ਆਪਾਂ ਪਹਿਲਾਂ ਕੱਢਤਾ। ਪਹਿਲਾਂ ਆਪਾਂ ਇਹਦੀ ਕੱਟੀ ਚੁੰਘਾ ਦਿੰਦੇ ਸੀ, ਹੁਣ ਕੱਟੀ ਪਿੱਛੋਂ ਛੱਡਣ ਲੱਗ ਗਏ। ਹੁਣ ਸਾਨੂੰ ਐ ਵੀ ਕੱਟੀ ਪਿੱਛੋਂ ਜਿਹੜਾ ਦੁੱਧ ਵਧੀਆ ਹੁੰਦਾ ਕੱਟੀ ਚੁੰਘ ਲੈਂਦੀ ਹੈ। ਹੁਣ ਆਪਾਂ ਇੱਕ ਥਣ ਛੱਡਣ ਲੱਗ ਗਏ ਜੀ ਵੱਡਾ ਕੱਟੀ ਨੂੰ, ਵੀ ਸਾਰੇ ਥਣਾਂ 'ਚੋਂ ਪਹਿਲਾਂ ਛੱਡਿਆ ਕਰਦੇ ਚਾਰਾਂ 'ਚੋਂ ਪਿਛਲਾ ਦੁੱਧ, ਤਾਂ ਫਿਰ ਹੁਣ ਇੱਕ ਥਣ ਛੱਡ ਦਿੰਦੇ ਹਾਂ ਵੱਡਾ। ਮਹੀਨੇ ਦੀ ਹੋ ਗਈ ਜੀ, ਹੁਣ ਇੱਕ ਥਣ ਪੀ ਲੈਣ, ਦੋ ਲੀਟਰ ਦੁੱਧ ਹੈਗਾ ਜੀ ਥਣ 'ਚ ਪੀ ਲੈਂਦੀ ਹੈ ਉਹ। ਬਾਕੀ ਹੋਰ ਵੀ ਤਾਰ ਲੈਂਦੀ ਹੈ ਇਹ ਧਾਰਾਂ ਜੀਆਂ, ਤੇ ਉਹ ਬਾਅਦ 'ਚ ਚੁੰਗ ਲੈਂਦੀ ਹੈ। ਪਤਾ ਨਹੀਂ ਕਾਹ ਤੋਂ ਪਿੱਛੋਂ ਧਾਰਾਂ ਜਿਹੀਆਂ ਪਾ ਲੈਂਦੇ ਧਾਰ ਕੱਢੀ ਬਾਅਦ। ਤੇ ਅਸੀਂ ਝਾੜ 'ਤੇ ਪਾ ਕੇ ਰਾਜੀ ਹੁੰਦੇ ਜੀ ਪਸ਼ੂ ਨੂੰ, ਵੀ ਚੱਲ ਕਟਰੂ ਨਾ ਛੱਡਣਾ ਪਵੇ, ਵੀ ਤਿੰਨ ਕੁ ਮਹੀਨੇ ਛੱਡ ਦਿੰਦੇ, ਉਸ ਤੋਂ ਬਾਅਦ ਅਸੀਂ ਨਹੀਂ ਛੱਡਦੇ। ਬੰਨ੍ਹਣਾ ਖੋਲ੍ਹਣਾ ਬਹੁਤ ਔਖਾ, ਟੱਕਰਾਂ ਮਾਰਨ ਲੱਗ ਜਾਂਦੇ ਨੇ ਮੁੜ ਕੇ। ਮੁੜ ਕੇ ਨੀਰੇ ਚਾਰੇ ਦਾ ਵੀ ਲਾਲਚ ਨਹੀਂ ਕਰਦੇ ਫਿਰ ਕਟਰੂ ਨੂੰ, ਜੇ ਘੁੱਟ ਦੁੱਧ ਵੀ ਚੁੰਘਾਈ ਜਾਈਏ ਉਸੇ 'ਤੇ ਆਸ ਰਹਿੰਦੀ ਹੈ ਕਟਰੂ ਨੂੰ। ਫਿਰ ਵਧੀਆ ਨੀਰਾ ਚਾਰਾ ਲੇਟੀ ਲੂਟੀ ਖਾਣ ਲੱਗ ਜਾਂਦੇ ਨੇਗੇ। ਤੇ ਆਪਾਂ ਦੋ ਵਾਰੀ ਦਵਾਈ ਦਿੱਤੀ ਜੀ ਆਪਣੀ ਕੱਟੀ ਨੂੰ ਜੂਨਾਂ ਦੀ, ਪਹਿਲਾਂ ਅੱਠ ਦਿਨਾਂ ਦੀ ਨੂੰ, ਪੰਦਰਾਂ ਦਿਨਾਂ ਦੀ, ਹੁਣ ਮਹੀਨੇ ਦੇ ਨੂੰ ਇੱਕ ਸ਼ੀਸ਼ੀ ਪਿਆ ਦਾਂਗੇ ਪੂਰੀ ਇਹਨੂੰ। ਤਿੰਨ ਜਿੰਨ ਚਿਰ ਦੁੱਧ ਪੀਊਗੀ ਉਨ ਚਿਰ ਆਪਾਂ ਦਵਾਈ ਦੇ ਦਾਂਗੇ ਇਹਨੂੰ ਮਹੀਨੇ ਮਹੀਨੇ ਬਾਅਦ। ਪਹਿਲਾਂ ਆਪਾਂ ਪੰਦਰਾਂ ਦਿਨਾਂ ਬਾਅਦ ਦੇਤੀ ਸੀ, ਅੱਠ ਦਿਨਾਂ ਬਾਅਦ, ਫਿਰ ਪੰਦਰਾਂ ਦਿਨਾਂ ਬਾਅਦ, ਹੁਣ ਮਹੀਨੇ ਬਾਅਦ ਦੇ ਦਿਆ ਕਰਾਂਗੇ ਜੀ। ਫਿਰ ਜੂਨਾਂ ਜਾਨਾਂ ਨਹੀਂ ਪੈਂਦੀਆਂ ਗੀਆਂ ਕਟਰੂ ਦੇ। ਉਹ ਅੱਜ ਤੱਕ ਐਂ ਹੋਇਆ ਨਹੀਂ ਸਾਡਾ ਕਟਰੂ ਕੋਈ ਜਿਵੇਂ ਵੀ ਭੁਰ ਗਿਆ ਹੋਵੇ, ਜਿਵੇਂ ਮੁੱਕ ਗਿਆ ਹੋਵੇ, ਜਾਂ ਸਾਡੇ ਕਟਰੂ ਦੇ ਜੂਨਾਂ ਜਾਨਾਂ ਪੈ ਗਈਆਂ ਜਾਂ ਹੋਰ ਵਧੀਆ ਰਹਿੰਦੇ ਨੇ, ਕਿਉਂਕਿ ਥੋੜ੍ਹੇ ਜਿਹੇ ਆਪਾਂ ਗੌਰ ਕਰ ਲੈਂਦੇ ਹੈਗੇ, ਟਾਈਮ ਸਿਰ ਜੂਨਾਂ ਵਾਲੀ ਦਵਾਈ ਦੇ ਦੇ ਜਾਂ ਗੋਲੀ ਦੇ ਦੇ, ਉਹਦੇ ਨਾਲ ਕਟਰੂ ਵਧੀਆ ਸਿਹਤ ਬਣੀ ਰਹਿੰਦੀ ਹੈ ਕਟਰੂ ਦੀ। ਅਤੇ ਜੀਆਂ ਵਾਲੀਆਂ ਗੋਲੀਆਂ ਵੀ ਆਪਾਂ ਨੂੰ ਜ਼ਰੂਰ ਦੇਣੀਆਂ ਚਾਹੀਦੀਆਂ ਨੇ ਜੀ ਪਸ਼ੂਆਂ ਨੂੰ।
ਤੇ ਦੇਖੋ ਜੀ ਕੱਟੀ ਆਪਣੀ ਕਿਵੇਂ ਬਣੂਗੀ। ਉਹ ਤਾਂ ਆਪਾਂ ਫੀਡ ਵੀ ਇਹਨੂੰ ਪਾਉਣ ਲੱਗ ਗਏ, ਥੋੜ੍ਹੀ ਥੋੜ੍ਹੀ ਖਵਾਉਂਦੇ ਆ ਜੀ, ਖਾਂਦੀ ਨਹੀਂ ਕਿਤੇ, ਦੁੱਧ ਦਾ ਲਾਲਚ ਜ਼ਿਆਦਾ ਕਰਦੀ ਹੈਗੀ ਤੇ ਨੀਰੇ ਚਾਰੇ ਤੇ ਥੋੜ੍ਹਾ ਥੋੜ੍ਹਾ ਮੂੰਹ ਲਾਉਣ ਲੱਗੀ ਹੈ ਹਜੇ, ਜੇ ਫੀਡ ਖਾਊਗੀ ਤਾਂ। ਤੇ ਇੱਕ ਇਹਦੇ ਲੀਵਰ ਖਾਤਰ ਵੀ ਆਪਾਂ ਲੀਵਰ ਟੌਨਿਕ ਲਿਆ ਰੱਖਿਆ, ਉਹ ਵੀ ਦਿੰਦੇ ਹੁੰਦੇ ਆ ਇਹਨੂੰ। ਜੇ ਥੋੜ੍ਹਾ ਮੋਟਾ ਨੀਰਾ ਚੱਕਣ ਲੱਗ ਜੇ ਨਾ, ਖਲ ਵੜੇਵਾਂ ਖਾਣ ਲੱਗ ਜੇ, ਫਿਰ ਵੀ ਸਿਹਤ ਸੋਹਣੀ ਹੋ ਜੇ ਜੀ ਕੱਟੀ ਦੀ। ਸਾਢੇ ਪੰਜ ਵਜੇ ਆਪਾਂ ਧਾਰਾਂ ਡੋਕੀ ਕੱਢ ਲਏ ਜੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.